ਵਾਹਿਗੁਰੂ ਜੀ।
ਸਾਰਾ ਦਿਨ ਉੱਥੇ ਗਾਉਂਦੇ ਰਹਿਣਾ। ਇੱਥੇ ਸਾਡੇ ਬਜ਼ੁਰਗ ਨੇ, ਕੈਪਟਨ ਸਾਹਿਬ ਬੈਠੇ ਹੋਣੇ, ਉਹ ਦੱਸਣ ਡੇ ਸੀ, ਕਹਿੰਦੇ ਖਾਲਸਾ ਜੀ, ਜਦੋਂ ਮੈਂ ਅੰਮ੍ਰਿਤਸਰ ਸਾਹਿਬ ਮੇਰੀ ਡਿਊਟੀ ਹੁੰਦੀ ਸੀ ਨਾ ਆਰਮੀ 'ਚ ਵਿੱਚ, ਤੇ ਮੈਂ ਸਾਈਕਲ ਲੈ ਕੇ ਤੇ ਦਰਬਾਰ ਸਾਹਿਬ ਚਲੇ ਜਾਣਾ। ਤੇ ਜਿੱਦਣ ਮੈਂ ਪਹਿਲੇ ਦਿਨ ਗਿਆ, ਮੇਰੀ ਕੋਈ ਮੁਸ਼ਕਲ ਸੀ, ਗਿਆ ਤੇ ਮੈਂ ਮੁਸ਼ਕਲ ਨੂੰ ਲੈ ਕੇ ਤੇ ਜਾਂਦਿਆਂ ਨੂੰ ਸ਼ਬਦ ਗਾਇਨ ਕਰਨ ਡੇ ਸੀ ਕੀਰਤਨੀ ਸਿੰਘ ਬੜੇ ਪਿਆਰ ਨਾਲ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ। ਕਹਿੰਦੇ ਮੈਂ ਉਹਨੂੰ ਹੀ ਗਾਈ ਗਿਆ ਬਸ। ਕਹਿੰਦੇ ਅਗਲੇ ਦਿਨ, ਕਹਿੰਦੇ ਫਿਰ ਮੇਰਾ ਸੁਭਾਅ ਬਣ ਗਿਆ, ਰੂਟੀਨ ਬਣ ਗਈ ਕਿ ਅਗਲੇ ਦਿਨ ਅਗਲੀ ਪੰਕਤੀ ਉਸੇ ਸ਼ਬਦ ਦੀ ਲੈ ਲੈਣੀ, ਉਹਨੂੰ ਗਾਈ ਜਾਣਾ, ਸਮਝੀ ਜਾਣਾ, ਅਗਲੇ ਦਿਨ ਅਗਲੀ ਚਲੀ ਜਾਣੀ। ਤੇ ਹੁੰਦਾ ਕੀ ਏ, ਤੁਹਾਨੂੰ ਸਤਿਗੁਰੂ ਦੀ ਬਾਣੀ ਕੰਠ ਵੀ ਹੋਈ ਜਾਂਦੀ, ਤੁਸੀਂ ਸਤਿਗੁਰੂ ਦੀ ਬਾਣੀ ਦੇ ਰੰਗ ਵੀ ਮਾਣੀ ਜਾਂਦੇ। ਰੋਜ਼ ਇੱਕ ਪੰਕਤੀ ਲੈ ਲੈਣੀ ਤੇ ਰੋਜ਼ ਰਾਤ ਨੂੰ ਉਹ ਲਿਖ ਲੈਣੀ ਕਿ ਮੈਂ ਅੱਜ ਆਹ ਪੰਕਤੀ ਸਮਝੀ ਏ, ਬੱਚੇ ਬੁੱਢੇ ਜਵਾਨ ਸਾਰੇ ਇਹ ਕਰਮ ਕਰਿਓ। ਉਹ ਪੰਕਤੀ ਦੇ ਵਿੱਚ ਜਿਹੜਾ ਇੱਕ ਇੱਕ ਸ਼ਬਦ ਏ, ਇੱਕ ਇੱਕ ਲਗ ਮਾਤਰ ਏ, ਇੱਕ ਇੱਕ ਖੇਡ ਏ, ਹਨਾ। ਜਿਵੇਂ ਕਲਗੀਆਂ ਵਾਲੇ ਸਤਿਗੁਰੂ ਬੈਠੇ ਹੋਣ ਤੇ ਅੱਜ ਉਹਨਾਂ ਨੇ ਕਲਗੀ ਕਿੱਦਾਂ ਦੀ ਲਾਈ, ਕਲਗੀ 'ਚ ਹੀਰਾ ਕਿਹੜਾ ਜੜਿਆ ਏ, ਅੱਜ ਉਹਨਾਂ ਨੇ ਜਿਹੜਾ ਏ ਉਹ ਦੁਸ਼ਾਲਾ ਕਿਹੜਾ ਓੜਿਆ ਏ, ਅੱਜ ਪਿਆਰੇ ਸਤਿਗੁਰੂ ਨੇ ਜੋੜੇ ਕਿੱਦਾਂ ਦੇ ਪਹਿਨੇ ਨੇ। ਜਿੱਦਾਂ ਪੂਰੀ ਰੀਝ ਨਾਲ ਨਿਹਾਰੀਦਾ ਏ ਨਾ ਆਪਣੇ ਪਿਆਰੇ ਨੂੰ, ਇਦਾਂ ਹੀ ਆਪਣੇ ਪਿਆਰੇ ਸ਼ਬਦ ਗੁਰੂ ਨੂੰ ਨਿਹਾਰਨਾ ਏ ਕਿ ਮੇਰੇ ਗੁਰੂ ਨੇ ਇੱਥੇ ਲਗ ਕਿਉਂ ਲਾਈ, ਇੱਥੇ ਸਿਹਾਰੀ ਕਿਉਂ ਲਾਈ, ਇੱਥੇ ਔਂਕੜ ਕਿਉਂ ਲਾਈ, ਮੇਰੇ ਗੁਰੂ ਪਿਤਾ ਦੀ ਲੀਲਾ ਕੀ ਏ, ਇਹਦਾ ਰੂਪ ਕੀ ਏ, ਇਹ ਕਿਸ ਚੀਜ਼ ਨੂੰ ਬਿਆਨ ਕਰਦਾ ਏ, ਇਹ ਕਿਸ ਮਹਿਮਾ ਦੇ ਰੰਗ ਦੀ ਬਾਤ ਏ। ਕਿਉਂਕਿ ਲਗ ਮਾਤਰ ਵੀ ਆਪ ਜੀ ਦੇ ਬੜੇ ਰੰਗ ਦੀ ਬਾਤ ਹੋਏਗੀ, ਇਦਾਂ ਨਹੀਂ ਹੋਏਗੀ। ਤੇ ਉਸ ਪਿਆਰੇ ਦੀ ਇੱਕ ਪੰਕਤੀ ਨੂੰ, ਇੱਕ ਪੰਕਤੀ ਤੇ ਔਖੀ ਨਹੀਂ ਹੈ, ਜਿਹੜਾ ਵੱਧ ਕਰ ਸਕਦਾ ਵੱਧ ਕਰ ਲੈਣਾ। ਤੇ ਰੋਜ਼ ਇੱਕ ਪੰਕਤੀ ਨੂੰ ਜਿਹੜਾ ਏ ਉਹ ਗਾਈ ਜਾਣਾ ਤੇ ਆਪਣੇ ਪਿਆਰੇ ਅੱਗੇ ਜੋਦਰੀ ਕਰੀ ਜਾਣਾ, ਸਤਿਗੁਰੂ ਇਹਦਾ ਸਵਰੂਪ ਸਮਝਾਓ, ਮੈਨੂੰ ਇਹਦੇ ਦਰਸ਼ਨ ਤੇ ਕਰਾਓ, ਇਹ ਦਰਸ਼ਨ ਕੀ ਹੈ, ਇਸ ਦਰਸ਼ਨ ਦੀ ਮਹਿਮਾ ਕਿੱਥੇ। ਜਿਵੇਂ ਇੱਕ ਸ਼ਬਦ ਲੈ ਲਓ, ਕਰਤਾ ਲੈ ਲੈਨੇ ਕਿ ਕਰਤਾ ਕਰਨ ਵਾਲਾ। ਹੁਣ ਸ਼ਬਦ ਤੇ ਸਮਝ ਆ ਗਿਆ ਜਿਹੜਾ ਸਭ ਕੁਝ ਕਰਦਾ ਏ, ਪਰ ਕਿਵੇਂ ਕਰਦਾ ਏ? ਤੇ ਤੁਸੀਂ ਦੇਖੋਗੇ ਤੇ ਕਿਤੇ ਉਹ ਤੁਹਾਨੂੰ ਮਾਂ ਦੇ ਗਰਭ 'ਚ ਜਿਹੜਾ ਏ ਆਪ ਜੀ ਨੂੰ ਰਚ ਰਿਹਾ ਹੁੰਦਾ, ਕਿਤੇ ਆਪ ਜੀ ਦੇ ਬੱਚੇ ਰਚ ਰਿਹਾ ਏ, ਕਿਤੇ ਆਪ ਜੀ ਦਾ ਰੋਮ ਰੋਮ ਰਚ ਰਿਹਾ ਏ। ਤੇ ਜਦੋਂ ਕਰਤੇ ਦਾ ਸਵਰੂਪ ਹੀ ਦਿਖ ਜਾਏ ਨਾ ਕਿ ਮੇਰਾ ਕਰਤਾ ਏ ਜਿਹੜਾ ਫੁੱਲਾਂ 'ਚ ਰੰਗ ਭਰਦਾ ਏ, ਮੀਂਹ ਵਰਾਉਂਦਾ ਏ, ਫਸਲਾਂ ਉਗਾ ਰਿਹਾ ਏ, ਮੇਰੇ ਸਰੀਰ ਨੂੰ ਤੰਦਰੁਸਤੀ ਦੇ ਰਿਹਾ ਏ, ਸਵਾਸ ਦੇ ਰਿਹਾ ਏ, ਧੜਕਣਾਂ ਦੇ ਰਿਹਾ ਏ, ਮੇਰੇ ਬੱਚੇ ਪਰਿਵਾਰ ਸਭ ਨੂੰ ਬਖਸ਼ ਰਿਹਾ ਏ, ਮੇਰਾ ਇੱਕ ਇੱਕ ਰੋਮ ਜਿਹੜਾ ਏ ਇਹ ਵੀ ਉਹਨੇ ਬਣਾ ਰਿਹਾ ਏ, ਇਹ ਵੀ ਉਹੀ ਕਰਤਾ ਏ, ਦੂਜਾ ਨਹੀਂ ਏ। ਤੇ ਆਖਿਓ ਹਾਂ ਉਸ ਦਿਨ ਤੋਂ ਬਾਅਦ ਤੁਸੀਂ ਦਾੜ੍ਹੀ ਕੇਸ ਕਟਾ ਦਿਓ ਜਾਂ ਆਪ ਜੀ ਦੇ ਬੱਚੇ ਕਟਾ ਦੇਣ।
ਜਦੋਂ ਆਪਣੇ ਪਿਆਰੇ ਸਰੂਪ ਦੇ, ਆਪਣੇ ਗੁਰੂ ਦੀ ਮਹਿਮਾ ਦੇ ਦਰਸ਼ਨ ਹੀ ਨਹੀਂ ਕੀਤੇ, ਤੇ ਉਦੋਂ ਇਹ ਕੰਮ ਜਿਹੜਾ ਏ ਉਹ ਗੜਬੜ ਹੁੰਦਾ। ਇੱਕ ਤੇ ਇਹ ਅਭਿਆਸ ਏ, ਇਹ ਕਰੋਗੇ ਨਾ, ਇਹ ਭੇਟਾ ਦਓਗੇ ਕਿ ਨਹੀਂ ਦਓਗੇ? ਜੇ ਦਓਗੇ ਤੇ ਜੈਕਾਰਾ ਛੱਡ ਕੇ ਪ੍ਰਣ ਕਰੋ ਕਿ ਦਵਾਂਗੇ। ਤੇ ਜਦੋਂ ਤੁਸੀਂ ਇਦਾਂ ਰੰਗ ਮਾਣੋਗੇ, ਜਿਸ ਮਾਂ ਨੇ ਆਪਣੇ ਗੁਰੂ ਦੇ ਸਰੂਪ ਦੇ ਦਰਸ਼ਨ ਹੋਏ ਹੋਣਗੇ, ਜਦੋਂ ਆਪਣੀ ਧੀ ਨੂੰ ਦੱਸੇਗੀ, ਪੁੱਤ ਅੱਜ ਮੈਂ ਗੁਰੂ ਪਿਤਾ ਤੋਂ ਆਹ ਸਿੱਖਿਆ, ਅੱਜ ਮੇਰੇ ਗੁਰੂ ਪਿਤਾ ਨੇ ਮੇਰੀ ਦਾਤ ਮੇਰੀ ਝੋਲੀ ਭਰੀ ਏ ਕਿਸੇ ਰੰਗ ਨਾਲ, ਆਹ ਅੱਜ ਝੋਲੀ ਭਰੀ, ਤੇ ਮੈਨੂੰ ਜਦੋਂ ਉਹ ਰੰਗ 'ਚ ਪੂਰੇ ਰੰਗ ਦੇ ਵਿੱਚ ਆਪਣੀ ਧੀ ਨੂੰ ਦੱਸਦੀ ਹੋਏਗੀ, ਤੇ ਉਸ ਮਾਂ ਦਾ ਰੰਗ ਵੇਖ ਕੇ, ਉਸ ਮਾਂ ਦਾ ਵਿਸਮਾਦ ਵੇਖ ਕੇ, ਉਸ ਦੇ ਬੋਲਾਂ 'ਚੋਂ ਗੁਰੂ ਪ੍ਰਤੀ ਪ੍ਰੇਮ ਨੂੰ ਦੇਖ ਕੇ, ਕੀ ਉਹ ਧੀ ਨੂੰ ਗੁਰੂ ਨਾਲ ਪ੍ਰੇਮ ਨਹੀਂ ਹੋਏਗਾ? ਕੀ ਜਦੋਂ ਤੁਸੀਂ ਅਗਲੀ ਵਾਰ ਫਿਰ ਗੁਰੂ ਘਰ ਆਓਗੇ, ਧੀ ਆਪ ਨਹੀਂ ਕਹੇਗੀ ਕਿ ਮਾਂ ਜਿਹੜੇ ਗੁਰੂ ਕੋਲ ਤੂੰ ਜਾਨੀ ਹੈ ਮੈਨੂੰ ਵੀ ਲੈ ਕੇ ਚੱਲ, ਮੈਂ ਵੀ ਨਾਲ ਜਾਣਾ? ਫਿਰ ਧੀ ਇਹ ਨਹੀਂ ਕਹਿ ਸਕਦੀ ਕਿ ਨਹੀਂ ਤੁਸੀਂ ਜਾਓ, ਮੈਨੂੰ ਸਕੂਲ ਦਾ ਕੰਮ ਬੜਾ ਹੈ, ਮੈਂ ਨਹੀਂ ਅੱਜ ਜਾਣਾ, ਮੈਂ ਥੱਕੀ ਬੜੀ। ਜਦੋਂ ਅਸੀਂ ਵੰਡਾਂਗੇ ਹੀ ਨਹੀਂ, ਜਦੋਂ ਅਸੀਂ ਉਹ ਰੰਗ ਨੂੰ ਮਾਣਾਂਗੇ ਹੀ ਨਹੀਂ, ਤਾਂ ਸਾਡੇ ਬੱਚੇ ਜਿਹੜੇ ਨੇ ਦੌੜਦੇ ਨੇ। ਕਿਉਂਕਿ ਅਸੀਂ ਤੇ ਇੱਥੋਂ ਘਰ ਜਾ ਕੇ ਤੇ ਜਾ ਕੇ ਬੱਚਿਆਂ ਨੂੰ ਕੀ ਦੱਸਦੇ ਹਾਂ, ਅੱਜ ਭਾਈ ਸਾਹਿਬ ਨੇ ਆਹ ਗਲਤੀ ਕਰਤੀ, ਅੱਜ ਕਮੇਟੀ ਵਾਲੇ ਲੜ ਪਏ, ਅੱਜ ਜਿਹੜਾ ਏ ਉਹ ਫਲਾਣੇ ਨਾਲ ਝਗੜਾ ਹੋ ਗਿਆ, ਅੱਜ ਫਲਾਣੀ ਬੀਬੀ ਸੂਟ ਨਹੀਂ ਚੰਗਾ ਪਾ ਕੇ ਆਈ, ਅੱਜ ਫਲਾਣੀ ਨੇ ਇਹਦੀ ਆਹ ਨਿੰਦਿਆ ਕੀਤੀ, ਅੱਜ ਲੰਗਰ 'ਚ ਪੀਜ਼ਾ ਬਣਿਆ ਸੀ, ਤੇ ਬੱਚੇ ਨੂੰ ਲੱਗਦਾ ਪੀਜ਼ਾ ਤੇ ਮੈਂ ਸਟੋਰ ਤੋਂ ਵੀ ਖਾ ਹੀ ਲੈਣਾ, ਤੇ ਹੋ ਸਕਦਾ ਇਹ ਜਿਹੜਾ ਸਟੋਰ ਵਾਲਾ ਉਹਨੂੰ ਜ਼ਿਆਦਾ ਸਵਾਦ ਲੱਗਦਾ ਹੋਵੇ, ਫਿਰ ਉਹ ਕਿਉਂ ਆਏਗਾ? ਪਰ ਜਦੋਂ ਤੁਸੀਂ ਆਪਣੇ ਗੁਰੂ ਦੀਆਂ ਬਖਸ਼ਿਸ਼ਾਂ ਆਪਣੇ ਪਿਆਰੇ ਨਾਲ, ਤੁਸੀਂ ਰਹਿ ਨਹੀਂ ਸਕਦੇ, ਤੁਸੀਂ ਖੁਦ ਦੱਸਣੀਆਂ ਏ। ਉਹ ਅਸਲੀ ਪਰਵਰਿਸ਼ ਏ, ਉਹ ਅਸਲੀ ਰੰਗ ਏ। ਜਦੋਂ ਇੱਕ ਪਿਤਾ ਆਪਣੇ ਪੁੱਤ ਨੂੰ ਦੱਸੇ ਆਪਣਾ ਰੰਗ। ਗੱਲੀਂ ਬਾਤੀਂ ਤੇ ਅਸੀਂ ਇਹਨਾਂ ਨੂੰ ਬੜਾ ਕੁਝ ਸਮਝਾ ਲਿਆ ਜੀ। ਗੱਲੀਂ ਬਾਤੀਂ ਉਹ ਤੁਹਾਨੂੰ ਵੀਹ ਵੀਹ ਸਾਲ, ਤੀਹ ਤੀਹ ਸਾਲ, ਪੰਜਾਹ ਪੰਜਾਹ ਸਾਲ ਹੋ ਗਏ ਸਮਝਾਉਂਦਿਆਂ, ਪਰ ਫਿਰ ਵੀ ਕੀ ਬੱਚੇ ਸਮਝੇ ਨੇ? ਪਰ ਜਦੋਂ ਤੁਸੀਂ ਰੰਗ ਮਾਣ ਕੇ ਦੱਸੋਗੇ ਨਾ, ਫਿਰ ਇਹਨਾਂ ਨੇ ਝੱਟ ਸਮਝ ਜਾਣਾ, ਫਿਰ ਇਹਨਾਂ ਨੇ ਉਸੇ ਵੇਲੇ ਸਮਝ ਜਾਣਾ। ਸਾਡੇ ਇੱਕ ਗੁਰਸਿੱਖ ਪਿਆਰੇ ਨੇ, ਤੇ ਉਹ ਇੱਕ ਵਾਰ ਸਾਡੇ ਕੋਲ ਇੱਕ ਬਿਬਤਾ ਲੈ ਕੇ ਆਏ, ਕਹਿਣ ਲੱਗੇ ਸਤ ਖਾਲਸਾ ਜੀ ਇੱਕ ਗੜਬੜ ਏ ਕਿ ਮੇਰਾ ਭੁਝੰਗੀ ਜਿਹੜਾ ਏ ਹੁਣ ਥੋੜਾ ਜਿਹਾ ਸਿਆਣਾ ਹੋਇਆ, ਉਹਨੂੰ ਮੈਂ ਗੁਰਸਿੱਖਾਂ ਦੀਆਂ ਸਾਖੀਆਂ ਸੁਣਾਉਂਦਾ ਰਿਹਾ, ਗੁਰਸਿੱਖਾਂ ਦੇ ਯੋਧਿਆਂ ਦੀਆਂ ਕਹਾਣੀਆਂ ਸੁਣਾਉਂਦਾ ਰਿਹਾ, ਤੇ ਮੈਨੂੰ ਕਹਿਣ ਲੱਗਾ ਇੱਕ ਦਿਨ ਕਿ ਪਾਪਾ ਤੁਸੀਂ ਵੀ ਗੁਰਸਿੱਖ ਹੋ? ਤੇ ਕਹਿੰਦੇ ਮੈਂ ਕਿਹਾ ਪੁੱਤ ਹਾਂ। ਤੇ ਕਹਿੰਦਾ ਕਿ ਫਿਰ ਜਿਹੜੀਆਂ ਤੁਸੀਂ ਸਾਖੀਆਂ ਗੁਰਸਿੱਖੀ ਦੀਆਂ ਮੈਨੂੰ ਸੁਣਾਈਆਂ ਨੇ, ਤੁਹਾਡੇ 'ਚ ਤੇ ਇੱਕ ਵੀ ਚੀਜ਼ ਨਹੀਂ ਮੈਨੂੰ ਲੱਭਦੀ। ਜਿਹੜੀ ਗੁਰਸਿੱਖੀ ਤੁਸੀਂ ਮੈਨੂੰ ਸਮਝਾਈ ਏ ਅੱਜ ਤੱਕ, ਉਹ ਗੁਰਸਿੱਖੀ ਵਾਲੇ ਗੁਣ ਤੁਹਾਡੇ 'ਚ ਨਹੀਂ ਦਿਖਾਈ ਦਿੰਦੇ।
ਤੇ ਕਹਿੰਦੇ ਮੈਂ ਬਹੁਤ ਸ਼ਰਮਸਾਰ ਹੋਇਆ, ਮੇਰੇ ਕੋਲ ਕੋਈ ਜਵਾਬ ਨਹੀਂ ਸੀ ਕਿ ਮੈਂ ਉਹਨੂੰ ਕੀ ਕਵਾਂ ਹੁਣ। ਤੇ ਕਹਿੰਦੇ ਹਾਰ ਕੇ ਮੈਂ ਹੱਥ ਜੋੜ ਕੇ ਮਾਫੀ ਮੰਗੀ ਤੇ ਇੱਕੋ ਹੀ ਗੱਲ ਕਹੀ ਕਿ ਪੁੱਤ, ਮੈਂ ਕਮਾਇਆ ਨਹੀਂ, ਮੈਂ ਸਿਰਫ ਦੱਸਿਆ ਹੀ ਏ ਲੋਕਾਂ ਨੂੰ, ਤੈਨੂੰ ਸਮਝਾਇਆ, ਗਾਂਹ ਸਮਝਾਇਆ, ਪਰ ਮੈਂ ਨਹੀਂ ਕਮਾਇਆ। ਕਹਿੰਦੇ ਉਹਦੇ ਉਸ ਦਿਨ ਤੋਂ ਬਾਅਦ ਜਦੋਂ ਮੈਂ ਹੁਣ ਪੁੱਤ ਨੂੰ ਦੇਖਦਾ ਏ ਤੇ ਮੈਂ ਇਹ ਵੇਖਦਾ ਏ ਕਿ ਜੋ ਮੈਂ ਉਹਨੂੰ ਸਮਝਾਇਆ ਸੀ ਉਹ ਉਹਦੇ 'ਚ ਨਹੀਂ ਏ, ਪਰ ਜੋ ਮੈਂ ਕਰਦਾ ਏ ਉਹ ਉਹਦੇ 'ਚ ਦਿਖਾਈ ਦਿੰਦਾ। ਜੇ ਮੈਂ ਗੁੱਸਾ ਕਰਦਾ ਸੀ ਪਤਨੀ ਨਾਲ, ਆਸੇ-ਪਾਸੇ ਪਰਿਵਾਰ ਨਾਲ, ਤੇ ਉਹ ਵੀ ਗੁੱਸਾ ਕਰਦਾ ਏ। ਉਹ ਤੇ ਉਹਨੂੰ ਮੈਂ ਕਦੀ ਨਹੀਂ ਸਮਝਾਇਆ ਕਿ ਪੁੱਤ ਗੁੱਸਾ ਕਰਨਾ ਚਾਹੀਦਾ ਜਾਂ ਗੁਰ ਗੁੱਸਾ ਕਰਨਾ ਗੁਰਸਿੱਖਾਂ ਦਾ ਕਰਮ ਹੈ। ਝੂਠ ਬੋਲਣਾ, ਚਲਾਕੀ ਕਰਨੀ, ਆਪਣੇ ਆਪ ਨੂੰ ਬਚਾਉਣਾ, ਕਹਿੰਦੇ ਇਹ ਵੀ ਮੈਂ ਉਹਦੇ 'ਚ ਵੇਖਦਾ ਜਿਹੜਾ ਮੈਂ ਉਹਨੂੰ ਕਦੀ ਨਹੀਂ ਸੀ ਸਿਖਾਇਆ। ਮੈਂ ਤੇ ਉਹਨੂੰ ਹਮੇਸ਼ਾ ਸਿਖਾਇਆ ਸੀ ਇਮਾਨਦਾਰ ਰਹਿਣਾ, ਸੱਚ ਬੋਲਣਾ। ਜਿਹੜਾ ਬੋਲ ਕੇ ਸਿਖਾਇਆ ਸੀ ਉਹ ਉਹਨੇ ਨਹੀਂ ਸਿੱਖਿਆ, ਜੋ ਮੈਂ ਉਹਦੇ ਸਾਹਮਣੇ ਕਰ ਕਰਕੇ ਉਹਨੂੰ ਵਿਖਾਇਆ ਉਹ ਉਹਨੇ ਸਿੱਖ ਲਿਆ। ਇਸ ਕਰਕੇ ਆਪ ਜੀ ਦਾ ਰੰਗ 'ਚ ਜਾਣਾ ਜ਼ਰੂਰੀ ਹੈ, ਗੱਲੀਂ ਬਾਤੀਂ ਨਹੀਂ ਚੱਲੇਗਾ। ਇਸ ਕਰਕੇ ਤਗੜੇ ਹੋ ਕੇ ਕਮਾਇਓ ਇੱਕ ਇੱਕ ਰੰਗ ਨੂੰ, ਤੇ ਇਹ ਜਦੋਂ ਖੁਸ਼ਬੂ ਨਾ ਭਰੋਗੇ ਨਾ, ਤੇ ਇਹ ਖੁਸ਼ਬੂ ਤੋਂ ਆਪਣੇ ਆਪ ਅੱਗੇ ਰੰਗ ਲੱਗਣਾ। ਤੇ ਇਹ ਤਗੜੇ ਹੋ ਕੇ ਕਮਾਇਓ ਤੇ ਰੋਜ਼ ਲਿਖ ਲੈਣਾ। ਜਦੋਂ ਕਿਤੇ ਅਸੀਂ ਅਗਲੀ ਵਾਰ ਆਏ ਨਾ, ਤੇ ਆਪ ਜੀ ਦੇ ਨਾਲ ਇਹਦੇ ਤੋਂ ਵੀ ਹੋਰ ਗਹਿਰੀ ਬਾਤ ਕਰਨ ਨੂੰ ਜੀ ਕਰੇ, ਇਹਦੇ ਤੋਂ ਵੀ ਹੋਰ ਗਹਿਰਾ ਜਾਣ ਨੂੰ ਜਿਹੜਾ ਏ ਉਹ ਸੁਰਤ ਆਪ ਜੀ ਦੀ ਕਬੂਲੇ, ਇਦਾਂ ਦਾ ਜਿਹੜਾ ਏ ਕੋਈ ਰੰਗ ਬਣਾਇਓ। ਤੇ ਨਹੀਂ ਤੇ ਫਿਰ ਅਗਲੀ ਵਾਰ ਸਾਨੂੰ ਨਾ ਕਿਹੋ ਕਿ ਤੁਸੀਂ ਇੱਧਰ ਨੂੰ ਆਓ। ਬੜੇ ਪ੍ਰਚਾਰਕ ਨੇ ਆਪ ਜੀ ਕੋ, ਉਹਨਾਂ ਨੂੰ ਮਾਇਆ ਦਿਓ ਇੱਕ ਲਫਾਫਾ, ਤੇ ਉਹ ਤੁਹਾਨੂੰ ਸੁਣਾ ਜਾਣਗੇ ਫਲਾਣਾ ਪ੍ਰਚਾਰਕ ਮਾੜਾ, ਫਲਾਣਾ ਧਰਮ ਮਾੜਾ, ਫਲਾਣੇ ਦੀ ਆਹ ਇਦਾਂ ਹੋ ਗਿਆ, ਇਹਨੇ ਆਹ ਝਗੜਾ ਕਰਤਾ। ਤੇ ਇਹ ਤੁਸੀਂ ਸੁਣ ਲਿਓ ਜਿਹੜਾ ਤੁਸੀਂ ਫੇਸਬੁੱਕਾਂ ਤੋਂ ਵੀ ਸੁਣ ਲੈਂਦੇ। ਤੇ ਨਹੀਂ ਤੇ ਕਮਾਇਓ ਤਗੜੇ ਹੋ ਕੇ। ਕਮਾਓਗੇ ਨਾ, ਇਹ ਭੇਟਾ ਦਓਗੇ ਨਾ, ਦਓਗੇ ਤੇ ਤਗੜੇ ਹੋ ਕੇ। ਤੇ ਇੱਕ ਅਭਿਆਸ ਨਿਰਲੇਪਤਾ ਦਾ ਜਿਹੜਾ ਏ ਉਹ ਰੱਖਿਓ ਕਿ ਸਾਰੀਆਂ ਦਾਤਾਂ ਦੀ ਆਸ ਆਪਣੇ ਪ੍ਰਭੂ ਤੋਂ ਕਿ ਜੋ ਦਏਗਾ ਸਤ ਬਚਨ ਏ, ਜੋ ਮੇਰੇ ਭਾਣੇ 'ਚ ਹੋਏਗਾ। ਕਿਸੇ ਤੋਂ ਨਹੀਂ ਮੰਗਣਾ। ਤੁਸੀਂ ਮੰਗ ਤੋਂ ਫ੍ਰੀ ਹੋ ਗਏ, ਤੁਹਾਡੇ ਪਰਿਵਾਰਕ ਝਗੜੇ, ਸੰਸਾਰਕ ਝਗੜੇ ਮੁੱਕ ਜਾਣੇ। ਤੁਸੀਂ ਮੰਗਣਾ ਏ ਪ੍ਰਭੂ ਤੋਂ ਕਿ ਤੂੰ ਮੈਨੂੰ ਆਪਣੇ ਨਾਮ ਦਾ ਰੰਗ ਦੇ। ਆ ਜਿਹੜਾ ਰੋਟੀ ਪਾਣੀ ਸੰਸਾਰੀ ਲੋੜਾਂ ਨੇ, ਇਹ ਤੇ ਜਾ ਆਹਰ ਹਰ ਜੀਉ ਪਰਿਆ, ਇਹ ਤੇ ਤੂੰ ਪਹਿਲਾਂ ਲੱਗਾ ਹੋਇਆ, ਇਹ ਮੈਂ ਕੀ ਮੰਗਾਂ ਤੇਰੇ ਤੋਂ? ਇਹ ਤੇ ਰੋਜੀ ਦੇਣ ਵਾਲਾ ਤੂੰ ਏ। ਇੱਥੇ ਤੇ ਚੁਰਾਸੀ ਲੱਖ ਜੋਨ ਉਪਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਜਿਹੜੀ ਉਹਨੇ ਚੁਰਾਸੀ ਲੱਖ ਜੂਨ ਉਪਾਈ ਏ, ਜਿਹੜੀ ਉਹਨੇ ਇੰਨੀ ਪੁਰਾਂ ਤੋਂ ਕਈ ਸਮੇਂ ਤੋਂ ਜਿਹੜੀ ਉਹ ਪਾਈ ਏ, ਇਹ ਇਹਨੂੰ ਰਿਜ਼ਕ ਦੇਣਾ। ਰਿਜ਼ਕ ਦਿਆ ਸਭ ਹੂੰ ਕੋ ਤਦ ਕਾ।
ਤੂੰ ਉਦੋਂ ਦਾ ਇਹਨਾਂ ਨੂੰ ਰਿਜ਼ਕ ਦਿੰਦਾ ਆਉਣ ਡਿਆ, ਇਹ ਤੇ ਤੇਰੀ ਜੋਬ ਏ, ਮੇਰੀ ਨਹੀਂ ਏ। ਮੈਨੂੰ ਤੇ ਤੂੰ ਜੋ ਮੇਰੇ ਕੋਲ ਨਹੀਂ ਏ, ਮੈਨੂੰ ਤੇ ਤੂੰ ਹਰੀ ਜਸ ਦਈ, ਮੈਨੂੰ ਤੂੰ ਆਪਣਾ ਪ੍ਰੇਮ ਦਈ ਚਰਨਾਂ ਦਾ। ਉਹਦੇ ਪ੍ਰੇਮ ਲਈ ਤੜਫਿਓ, ਉਹਨੂੰ ਪ੍ਰੇਮ ਕਰਨ ਲਈ ਤੜਫਿਓ, ਉਹਦੇ ਕੋਲ ਉਹਦਾ ਜਸ ਗਾਉਣ ਨੂੰ, ਉਹਦੀ ਬਾਣੀ ਗਾਉਣ ਨੂੰ। ਜਿਵੇਂ ਭਾਈ ਸਾਹਿਬ ਹੁਣੇ ਕਹਿਣ ਡੇ ਸੀ ਨਾ, ਬੜੇ ਸੋਹਣੇ ਉਹਨਾਂ ਨੇ ਸ਼ਬਦ ਗਾਇਨ ਕੀਤੇ, ਆਓ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ। ਉਸ ਸੱਚੀ ਬਾਣੀ ਗਾਉਣ ਨੂੰ ਤੜਫਿਓ, ਉਸ ਸੱਚੀ ਬਾਣੀ ਨਾਲ ਮਨ ਨੂੰ ਡੋਬਣ ਲਈ ਤੜਫਿਓ, ਉਹ ਪਿਆਰੇ ਕੋ ਮੰਗਿਓ। ਤੇ ਇੱਕੋ ਹੀ ਚੀਜ਼ ਸਤਿਗੁਰੂ ਕਹਿੰਦੇ, ਜੇ ਸੋਹਣਾ ਮੰਗਣਾ ਹੀ ਹੈ ਕੁਝ, ਤੇ ਸੋਹਣਾ ਮੰਗਣਾ ਕੀ ਏ? ਨੀਕਾ। ਉਹ ਮੰਗਣਾ ਏ ਹਰ ਜਸ ਜਿਹੜਾ ਏ ਉਹ ਆਪਣੇ ਪਿਆਰੇ ਤੋਂ ਮੰਗ ਲੈਣਾ, ਤੇ ਹਰੀ ਦਾ ਜਸ ਮੰਗਿਓ। ਤੇ ਸਤਿਗੁਰੂ ਕਹਿੰਦੇ, ਜਿਸ ਨੂੰ ਬਖਸ਼ੈ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਜਿਹਨੂੰ ਸਿਫਤ ਸਲਾਹ ਮਿਲ ਜਾਏ, ਜਿਹਨੂੰ ਹਰੀ ਜਸ ਮਿਲ ਜਾਵੇ, ਉਹ ਪਾਤਸ਼ਾਹਾਂ ਦਾ ਵੀ ਪਾਤਸ਼ਾਹ ਏ। ਤੇ ਪਾਤਸ਼ਾਹ ਉਹ ਹੁੰਦੇ ਜਿਨ੍ਹਾਂ ਦਾ ਰਾਜ ਕਿਤੇ ਜਾਂਦਾ ਨਹੀਂ, ਤੇ ਤੁਸੀਂ ਉਹਨਾਂ ਰਾਜਿਆਂ ਦੇ ਵੀ ਮਹਾਰਾਜੇ ਹੋ ਜਿਨ੍ਹਾਂ ਦਾ ਰਾਜ ਕਿਤੇ ਨਹੀਂ ਜਾਣਾ, ਪਾਤਸ਼ਾਹੀ ਪਾਤਸ਼ਾਹ। ਤੇ ਤਗੜੇ ਹੋ ਕੇ ਇੱਕੋ ਹੀ ਪ੍ਰਭੂ ਤੋਂ। ਤੇ ਆਹ ਜਿਹੜਾ ਮੰਗਦਾ ਏ, ਕੋਈ ਸਹੁਰਾ ਨਹੁੰ ਤੋਂ ਮੰਗ ਰਿਹਾ ਏ, ਕੋਈ ਸੱਸ ਨਹੁੰ ਤੋਂ ਮੰਗ ਰਹੀ ਏ, ਕੋਈ ਪਿਓ ਤੋਂ, ਕੋਈ ਪੁੱਤ ਤੋਂ, ਕੋਈ ਭੈਣ ਤੋਂ, ਇਹ ਸਭ ਮੰਗਾਂ ਬੰਦ ਕਰ ਦਿਓ ਬਸ। ਤੁਸੀਂ ਸੇਵਾ ਕਰਨ ਆਏ ਹੋ, ਆਪਣੀ ਸੇਵਾ ਕਰਿਓ, ਅਗਲੇ ਦੀ ਮੌਜ ਉਹ ਕਰੇ ਨਾ ਕਰੇ ਉਹਦਾ ਕਰਮ ਏ, ਤੁਹਾਡਾ ਨਹੀਂ ਹੈ। ਆਪਣੇ ਕਰਮ ਦਾ ਧਿਆਨ ਦੇਣਾ ਹੈ ਬਸ, ਦੂਜੇ ਦਾ ਨਹੀਂ। ਜਦੋਂ ਤੁਸੀਂ ਦੂਜੇ ਤੋਂ ਸੇਵਾ ਕਰਾਉਣ ਜਾਂਦੇ ਹੋ ਤੇ ਤੁਸੀਂ ਇੱਕ ਦੂਜੇ ਨੂੰ ਗੁਲਾਮ ਬਣਾਉਣ ਦੀ ਕੋਸ਼ਿਸ਼ ਕਰਦੇ ਹੋ ਕਿ ਮੇਰਾ ਕਹਿਣਾ ਮੰਨ, ਮੇਰਾ ਆਹ ਹੋਵੇ। ਫਿਰ ਸਵਾਰਥ ਜਨਮ ਲੈਂਦਾ ਏ, ਫਿਰ ਝਗੜਾ ਜਨਮ ਲੈਂਦਾ ਏ, ਦੁੱਖ ਜਨਮ ਲੈਂਦੇ ਨੇ, ਬਿਪਤਾਵਾਂ ਜਨਮ ਲੈਂਦੀਆਂ ਨੇ, ਕਲੇਸ਼ ਜਨਮ ਲੈਂਦੇ ਨੇ। ਤੇ ਇਹ ਹੁਣ ਦੂਜੇ ਤੇ ਮਤ ਰੱਖ ਦਿਓ ਕਿ ਦੂਜਾ ਇਦਾਂ ਕਰਦਾ ਏ, ਤੁਸੀਂ ਸਿਰਫ ਆਪੋ ਆਪਣਾ ਵੇਖਣਾ ਏ ਕਿ ਮੈਂ ਨਹੀਂ ਮੰਗਣਾ, ਦੂਜਾ ਮੰਗਦਾ ਏ ਉਹਦਾ ਕੰਮ ਏ, ਮੈਂ ਸਿਰਫ ਜਿਹੜਾ ਏ ਮੈਂ ਦੂਜੇ ਤੋਂ ਨਹੀਂ ਮੰਗਣਾ, ਮੈਂ ਆਪਣਾ ਕਰਮ। ਤੇ ਜਿਸ ਦਿਨ ਤੁਸੀਂ ਆਪਣੀ ਮੰਗ ਤੋਂ ਜਿਹੜਾ ਏ ਮੁਕਤ ਹੋ ਗਏ, ਤੁਸੀਂ ਆਪਣੇ ਝਗੜੇ ਤੇ ਦੁੱਖਾਂ ਤੋਂ ਮੁਕਤ ਹੋ ਜਾਣਾ। ਇਸ ਗੁਣ ਨੂੰ ਸਤਿਗੁਰੂ ਕਹਿੰਦੇ ਨੇ ਨਿਰਲੇਪਤਾ ਭਾਵ ਏ। ਤੇ ਜਿਹਦੇ ਕੋਲ ਨਿਰਲੇਪਤਾ ਨਾ ਹੋਵੇ ਨਾ, ਉਹ ਸੰਸਾਰ 'ਚ ਰਹਿਣ ਦੇ ਯੋਗ ਨਹੀਂ ਹੁੰਦਾ। ਜਿਵੇਂ ਆਪ ਜੀ ਦੇ ਬੱਚੇ ਨੇ ਟੀਚਰ ਲੱਗਣਾ ਹੋਵੇ ਤੇ ਉਹਦੀ ਯੋਗਤਾ ਚਾਹੀਦੀ ਹੈ ਨਾ ਕਿ ਉਹਨੂੰ ਤਨਖਾਹ ਮਿਲੇ। ਡਾਕਟਰ ਲੱਗਣਾ ਹੋਵੇ ਉਹਦੀ ਵੀ ਯੋਗਤਾ ਹੈ। ਇੱਥੋਂ ਤੱਕ ਕਿ ਜੇ ਘਰ ਦੇ ਵਿੱਚ ਡਰਾਈਵਰ ਰੱਖਣਾ ਹੋਵੇ ਉਹਦੀ ਵੀ ਇੱਕ ਯੋਗਤਾ ਹੈ। ਹਰ ਇੱਕ ਚੀਜ਼ ਦੀ, ਘਰ ਕਲੀਨਿੰਗ ਵਾਲਾ ਰੱਖਣਾ ਹੋਵੇ ਉਹਦੀ ਵੀ ਇੱਕ ਯੋਗਤਾ ਹੈ। ਤੇ ਜਿਹੜਾ ਕਲੀਨਿੰਗ ਵਾਲਾ ਆ ਕੇ ਭਾਂਡੇ ਤੋੜੀ ਜਾਵੇ, ਗੁਲਦਸਤੇ ਤੋੜੀ ਜਾਵੇ, ਸਾਰਾ ਕੁਝ ਘਰ ਤੋੜੀ ਜਾਵੇ, ਉਹਦੀ ਯੋਗਤਾ ਤੇ ਉਹਨੂੰ ਰੱਖੋਗੇ? ਇਸੇ ਤਰ੍ਹਾਂ ਪਰਿਵਾਰ 'ਚ ਰਹਿਣ ਦਾ ਵੀ ਆਪ ਜੀ ਕੋ ਆਰਟ ਏ, ਕਲਾ ਏ, ਉਹ ਯੋਗਤਾ ਏ ਨਿਸ਼ਕਾ ਨਿਰਲੇਪਤਾ ਭਾਵ।
ਨਿਸ਼ਕਾਮ ਤੇ ਨਿਰਲੇਪਤਾ ਭਾਵ। ਇਹ ਦੋ ਯੋਗਤਾਵਾਂ ਜਿੰਨੇ ਜਿੰਨੇ ਹਾਸਲ ਕਰ ਲਈਆਂ, ਇਹ ਦੋ ਗੁਣ, ਉਹਨੂੰ ਇਸ ਸੰਸਾਰ 'ਚ ਰਹਿਣ ਦਾ ਮਹਾ ਆਨੰਦ ਪ੍ਰਾਪਤ ਹੋਏਗਾ, ਮਹਾ ਰੰਗ ਪ੍ਰਾਪਤ ਹੋਏਗਾ। ਅੱਜ ਤੋਂ ਬਾਅਦ ਇੱਕ ਦੂਜੇ ਦਾ ਦੋਸ਼ ਲਾਉਣਾ, ਇੱਕ ਦੂਜੇ ਤੇ ਉਂਗਲਾਂ ਲਾਉਣੀਆਂ ਕਿ ਇਹਨੇ ਕੀਤਾ, ਇਹਦੇ ਕਰਕੇ ਦੁਖੀ, ਕੋਈ ਤੁਹਾਨੂੰ ਦੁਖੀ ਨਹੀਂ ਕਰਦਾ। ਤੁਹਾਡੇ 'ਚ ਬਸ ਗੁਣ ਨਹੀਂ ਨੇ ਦੋ ਜਿਹੜੇ ਗੁਰੂ ਪਿਤਾ ਨੇ ਬਖਸ਼ਣੇ ਨੇ, ਉਹ ਆਪਣੇ ਗੁਰੂ ਤੋਂ ਕਮਾ ਲਿਓ ਤੇ ਤੁਸੀਂ ਹੈਰਾਨ ਹੋਵੋਗੇ, ਤੁਸੀਂ ਉਸ ਉੱਚੇ ਸਾਹਿਬ ਦੀ ਮਹਿਮਾ ਦੇ ਰੰਗ 'ਚ ਚਲੇ ਜਾਓਗੇ ਤੇ ਇੱਕ ਦੂਜੇ ਨਾਲ ਪ੍ਰੇਮ ਦਾ ਮਹਾ ਰੰਗ ਆਪ ਜੀ ਦੇ ਪਰਿਵਾਰਾਂ 'ਚ ਆਏਗਾ। ਸਤਿਗੁਰੂ ਸਭਨਾਂ ਦਾ ਭਲਾ ਕਰਨ। ਆਓ ਪਿਆਰੇ ਅੱਗੇ ਕੂਕ ਕਰੀਏ, ਸਤਿਗੁਰੂ ਆਪਣੀ ਮਹਿਮਾ ਦਾ ਰੰਗ, ਆਪਣੀ ਮਹਾਨ ਕਲਾ ਦਾ ਰੰਗ, ਆਪਣੀ ਗੁਰਸਿੱਖੀ ਦਾ ਰੰਗ ਜਿਹੜਾ ਏ ਸਾਨੂੰ ਸਭਨਾਂ ਨੂੰ ਬਖਸ਼ਿਓ। ਤੇ ਸਤਿਗੁਰੂ ਤੇ ਸਮਝਾਉਂਦੇ ਨੇ, ਜਿਹੜਾ ਨਿਸ਼ਕਾਮ ਭਾਵ ਨਾਲ ਸੇਵਾ ਕਰਦਾ ਏ ਨਾ, ਸੇਵਾ ਕਰਤ ਹੋਏ ਨਿਹਕਾਮੀ, ਜਿਹੜਾ ਮਾਂ ਦੀ, ਪਿਤਾ ਦੀ, ਗੁਰੂ ਦੀ, ਪਰਿਵਾਰ ਦੀ, ਸਮਾਜ ਦੀ, ਲੋਕਾਈ ਦੀ, ਕੁਦਰਤ ਦੀ ਸੇਵਾ ਕਰਦਾ ਕਰਦਾ ਨਿਹਕਾਮੀ ਹੋ ਜਾਂਦਾ, ਅੰਦਰ ਕਾਮਨਾ, ਅੰਦਰ ਮੰਗ ਨਹੀਂ ਜਿਹਦੇ ਬਚਦੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਤੇ ਜਿਹਨੂੰ ਸੁਆਮੀ ਮਿਲ ਜਾਂਦਾ, ਉੱਥੇ ਮਾਂ ਦਾ ਪ੍ਰੇਮ ਨਹੀਂ ਮਿਲੇਗਾ, ਪਿਤਾ ਦਾ ਨਹੀਂ ਮਿਲੇਗਾ, ਪਰਿਵਾਰ ਦਾ ਨਹੀਂ ਮਿਲੇਗਾ, ਸਭ ਕੁਝ ਆਪ ਜੀ ਦੀ ਝੋਲੀ ਪਏਗਾ। ਬਸ ਉਸ ਪਿਆਰੇ ਦੀ ਇਸ ਨਿਸ਼ਕਾਮਨਾ ਨੂੰ, ਨਿਰਲੇਪਤਾ ਨੂੰ ਕਮਾ ਲਿਓ। ਸਤਿਗੁਰੂ ਨੇ ਦੋ ਬਾਤਾਂ ਇਹ ਬੜੀਆਂ ਪਿਆਰੀਆਂ ਸਮਝਾਈਆਂ ਸੀ ਕਿ ਉਸ ਦੇ ਨਾਲ ਜੁੜਨ ਵਾਲੇ ਦਾ ਜੋੜ ਕੀ ਏ। ਹੁਣ ਜਦੋਂ ਅਸੀਂ ਕੀ ਕਰਦੇ ਸੀ, ਪਿਆਰੇ ਨੂੰ ਕਈ ਵਾਰਾਂ ਵੱਖਰਾ ਕਰ ਦਿੰਨੇ, ਉਹ ਵੱਖਰਾ ਵੀ ਏ, ਉਹ ਸਭਨਾਂ ਦੇ ਵਿੱਚ ਵੀ ਏ, ਉਹ ਮਾਂ 'ਚ ਵੀ ਵਸਦਾ ਏ, ਪਤਨੀ 'ਚ ਵੀ ਏ, ਪਤੀ 'ਚ ਵੀ ਏ, ਭਾਈ 'ਚ ਵੀ ਏ, ਭੈਣ 'ਚ ਵੀ ਏ। ਤੇ ਉਸ ਪਿਆਰੇ ਨਾਲ ਜੁੜਨ ਦੀ ਇੱਕ ਅਚਰਜ ਜੁਗਤੀ ਸਤਿਗੁਰੂ ਦੱਸਦੇ ਨੇ, ਉਹ ਕੀ ਏ? ਅੰਜਨ ਮਾਹਿ ਨਿਰੰਜਨ ਰਹੀਏ ਜੋਗ ਜੁਗਤ। ਉਹਦੇ ਨਾਲ ਜੁੜਨ ਦੀ ਜੁਗਤੀ ਕੀ ਏ? ਅੰਜਨ ਮਾਹਿ ਨਿਰੰਜਨ ਰਹੀਏ, ਨਿਰਲੇਪ ਰਹੀਏ, ਕਾਲਖ ਤੋਂ ਨਿਰਲੇਪ ਰਹੀਏ। ਤੇ ਕਾਲਖ ਕੀ ਹੁੰਦੀ? ਕਾਲਖ ਕਿਤੇ ਉੱਡਦੀ ਥੋੜੀ ਫਿਰਦੀ ਏ, ਜਿਹੜੀ ਬਾਹਰ ਕਾਲਖ ਏ ਉਹਦੀ ਸਤਿਗੁਰੂ ਥੋੜੀ ਗੱਲ ਕਰਦੇ ਨੇ। ਕਾਲਖ ਜਿਹੜੀ ਇੱਕ ਦੂਜੇ ਦੇ ਮਨਾਂ ਦੇ ਵਿੱਚ ਏ, ਉਹ ਕਾਲਖ ਏ, ਜਿਹੜੇ ਪ੍ਰਭਾਵ ਨੇ ਇੱਕ ਦੂਜੇ ਦੇ। ਤੇ ਜਿਹੜਾ ਇਹਨਾਂ ਪ੍ਰਭਾਵਾਂ ਤੋਂ ਨਿਰਲੇਪ ਰਹੇਗਾ, ਜੇ ਮੰਨ ਲਓ ਦਸ ਜਾਣੇ ਨੇ, ਦਸਾਂ ਚੋਂ ਨੌਵਾਂ ਦੇ ਵਿੱਚ ਲੋਭ ਦਾ ਵਾਸ਼ਨਾ ਏ, ਲੋਭ ਦਾ ਪ੍ਰਭਾਵ ਏ, ਤੇ ਇੱਕ ਜਿਹੜਾ ਏ ਉਹਨੂੰ ਵੀ ਲੋਭ ਪਾਉਂਦਾ ਏ ਪਰ ਉਹਦੇ ਤੋਂ ਬਚ ਜਾਵੇ, ਉਹਨੂੰ ਕਹਿੰਦੇ ਇਹ ਅੰਜਨ ਮਾਹੇ ਨਿਰੰਜਨ ਰਹਿ ਗਿਆ। ਅੰਜਨ ਮਾਹੇ ਨਿਰੰਜਨ ਰਹੀਏ ਜੋਗ ਜੁਗਤ ਇਵ ਪਾਈਏ। ਉਹਦੇ ਨਾਲ ਜੁੜਨ ਦੀ ਇਹੋ ਜੁਗਤੀ ਏ ਕਿ ਤੁਸੀਂ ਅੰਜਨ ਮਾਹੇ ਨਿਰੰਜਨ ਰਹੋ। ਤੇ ਅਸੀਂ ਕੀ ਕਰ ਰਹੇ ਹਾਂ? ਅਸੀਂ ਤੇ ਦੂਜੇ ਨੇ ਆਹ ਕੀਤਾ, ਦੂਜਿਆਂ ਦੇ ਔਗਣ ਚੁੱਕ ਚੁੱਕ ਕੇ ਢੋ ਰਹੇ ਹਾਂ ਤੇ ਇੱਕ ਦੂਜੇ ਨਾਲ ਲੜ ਰਹੇ ਹਾਂ। ਇਹ ਕਰਮ ਨਹੀਂ ਕਰਨਾ, ਨਿਰਲੇਪ ਰਹਿਣਾ ਏ, ਨਿਸ਼ਕਾਮ ਰਹਿਣਾ ਏ। ਇਹ ਦੋ ਦੋ ਗੁਣ ਕਮਾ ਲਿਓ, ਸਤਿਗੁਰੂ ਆਪ ਜੀ ਨੂੰ ਬੇਅੰਤ ਰੰਗ ਬਖਸ਼ਣਗੇ। ਆਓ ਪਿਆਰੇ ਅੱਗੇ ਕੂਕ ਕਰੀਏ, ਹੇ ਪਿਤਾ ਜੀਓ ਰਹਿਮਤ ਵਰਸਾਇਓ।